है पकड़ा पे क्यों आयो तो सदा मर की गाड़ी पर चालू करता।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵੇਂ ਬਲੌਗ 'ਚ। ਤਾਂ ਆਪਾਂ ਜੀ ਅੱਜ ਮੱਕੀ ਦੀ ਵਢਾਈ ਸ਼ੁਰੂ ਕਰ ਰਹੇ ਹਾਂ। ਮੱਕੀ ਹੈਗੀ ਆ ਤਕਰੀਬਨ ਛੱਲੀਆਂ ਤੋੜੀਆਂ ਹੋਈਆਂ, ਉਦਾਂ ਇੱਧਰ ਚਾਰਾ ਜਾਣੀ ਕਿ ਜਵਾਰ ਵਗੈਰਾ ਵੀ ਕਟਾਈ ਕਰਾ ਰਿਹਾ ਲੋਕ, ਕਿਉਂਕਿ ਇਹਨਾਂ ਨੂੰ ਖੇਤ ਸਾਫ਼ ਨਾਲ ਹੋਣਾ, ਚਨੇ ਦੀ ਖੇਤੀ ਹੋਣੀ ਇਸ ਤੋਂ ਬਾਅਦ ਹੈ, ਉਹਦੇ ਕਰਕੇ ਵੀ।
हेलो
ये आपका खेत है?
हाँ,
ये क्यों कटवा रहे हैं? ये क्या मक्की है, क्या है ये?
मक्की उड़द
अरे वो
इसमें उड़द है?
चारा घास और उड़द मक्की।
अच्छा अच्छा,
अरे हेलो, अरे पाल है, पाल पाल, अरे
अब भैया काटने वाले मिल नहीं रहे,
क्या नहीं, इतनी जल्दबाजी क्यों कर रहे हो?
पाल मत भूल जाए,
क्या करे तो
आदमी नहीं मिलते हमको, आदमी नहीं, आदमी मिलते नहीं यहाँ पे,
आदमी यहाँ नहीं मिलता?
आदि मिलते भैया बहुत
अच्छा,
आदमी
महंगे।
या अभी इसके बाद इसमें इस खेत में क्या किसकी बोई करोगे?
और फसल बोएंगे,
सरसों
सरसों, चना नहीं?
हाँ सरसों बोएंगे, हाँ
चना, चना भी
चना भी बोएंगे, चना भी बोएंगे। हाँ।
हाँ थोड़ा बोएंगे, इस खेत में बोएंगे, हाँ चना बोएंगे।
इस खेत में क्या बोओगे? चना। अच्छा चलो अच्छी बात है। ये कितना बिका, कितना बिका ये?
आजा आजा आजा। हाँ ये एक बीघा और कितना बीघा है? एक बीघा है।
ਅੱਛਾ, ਤੇ ਇਹ ਜੀ ਇਹਨਾਂ ਨੇ ਖੇਤ ਤਿਆਰ ਕਰਨਾ ਯਾਨੀ ਕਿ ਮੱਕੀ ਵਾਸਤੇ। ਇਹ ਜੀ ਆਪਾਂ ਇੱਧਰ ਔਰਤ ਨਾਲ ਗੱਲ ਕੀਤੀ ਆ, ਕਹਿੰਦੇ ਵੀ ਇੱਥੇ ਆਪਾਂ ਮੱਕੀ ਵਗੈਰਾ ਯਾਨੀ ਕਿ ਇਸ ਵਾਰ ਸਰੋਂ ਬੀਜਣੀ ਆ, ਸਰੋਂ ਬਿਜਾਈ ਕਰਨੀ। ਹੁਣ ਚਾਰਾ ਚੁਰਾ ਜਾਂ ਵਿੱਚ ਮੱਕੀ ਹੈਗੀ ਆ ਮਾੜੀ ਮੋਟੀ, ਉਹ ਵੱਢ ਕੇ ਤੇ ਫਿਰ ਇਸ ਤੋਂ ਬਾਅਦ ਫਿਰ ਲਾ ਦੇਣੀ ਆਪਾਂ ਮਾਵਾਂ ਦੇ ਸਾਹਮਣੇ ਵੱਢਣਾ ਇੱਧਰ। ਜੀ ਤੁਹਾਨੂੰ ਦੱਸਦੇ ਆ, ਬੰਦੇ ਇੰਨੇ ਇਮਾਨਦਾਰ ਨੇ। ਦੇਖੋ ਜੀ ਇੱਧਰ ਹੁਣ ਆਪਾਂ ਵੱਢ ਰਿਹਾ ਜਿਹੜਾ ਖੇਤ ਆ ਸਾਹਮਣੇ, ਤਕਰੀਬਨ ਚਾਰ ਕਨਾਲਾਂ ਦਾ ਹੋਊਗਾ। ਆਪਾਂ ਨੂੰ ਇਹਦਾ ਸੱਤ ਸੌ ਰੁਪਇਆ ਮਿਲੂਗਾ, ਔਰ ਸੱਤ ਸੌ ਨਹੀਂ, ਇਹਦਾ ਮਿਲੂਗਾ ਜੀ ਆਪਾਂ ਨੂੰ ਤੇਰਾਂ ਸੌ ਰੁਪਇਆ। ਯਾਨੀ ਕਿ ਇੱਧਰ ਬੰਦੇ ਇਮਾਨਦਾਰ ਨੇ, ਝੂਠ ਨਹੀਂ ਬੋਲਦੇ ਬਿਲਕੁਲ ਵੀ, ਇੱਕ ਪਰਸੈਂਟ ਵੀ ਝੂਠ ਨਹੀਂ ਬੋਲਦੇ। ਜਿੰਨਾ ਖੇਤ ਹੈ ਓਨਾ ਹੀ ਦੱਸਣਗੇ। ਹੁਣ ਤੁਹਾਨੂੰ ਦਿਖਾ ਦੇ ਸਾਹਮਣੇ ਖੇਤ ਆਪਾਂ ਇੱਕ ਵੱਢਣਾ, ਤਕਰੀਬਨ ਦੋ ਖੇਤ ਨੇ, ਤਿੰਨ ਵੱਢਣੇ ਆ, ਤੇ ਉਹ ਤੁਹਾਨੂੰ ਦਿਖਾਉਂਦੇ ਕਿੰਨੀ ਕੁ ਜਗ੍ਹਾ ਹੈਗੀ ਆ ਤੇ ਕਿੰਨੇ ਪੈਸਿਆਂ 'ਚ ਵੱਢ ਰਿਹਾ। ਤੇ ਇਹ ਏਰੀਆ ਬਹੁਤ ਵਧੀਆ, ਜਿਹੜੇ ਏਰੀਆ 'ਚ ਆਪਾਂ ਹੁਣ ਆਏ ਆ, ਇਹ ਅੱਗੇ ਤੋਂ ਇਸ ਏਰੀਏ 'ਚ ਆਇਆ ਕਰਾਂਗੇ, ਕਿਉਂਕਿ ਇਹਦੇ ਬੰਦੇ ਵੀ ਇਮਾਨਦਾਰ ਹੈ, ਕੰਮ ਵੀ ਵਧੀਆ ਤੇ ਪੱਥਰ ਵੀ ਹੈ ਨਹੀਂਗਾ। ਤੇ ਗਾਂਹ ਤੋਂ ਇਹ ਏਰੀਏ 'ਚ ਗੱਲ ਕੀਤੀ ਇਹਨਾਂ ਨਾਲ, ਵਾਹਿਗੁਰੂ ਕਿਰਪਾ ਕਰਨਗੇ, ਜਿਉਂਦੇ ਰਹੇ ਤਾਂ ਜ਼ਰੂਰ ਆਵਾਂਗੇ ਇਸ ਏਰੀਏ 'ਚ। ਤੇ ਆਪਾਂ ਇੱਥੇ ਲੈ ਕੇ ਆਇਆ ਕਰਾਂਗੇ ਮਸ਼ੀਨ। ਜਿਹੜੇ ਏਰੀਏ ਤੁਹਾਨੂੰ ਆਪਾਂ ਦੱਸਿਆ ਸੀ, ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਕਿ ਨਵੇਂ ਏਰੀਏ 'ਚ, ਉਸ ਏਰੀਏ 'ਚ ਨਹੀਂ ਆਪਾਂ ਗਏ ਉੱਧਰ, ਕਿਉਂਕਿ ਮਸ਼ੀਨ ਉਹਨਾਂ ਨੇ ਹੋਰ ਲਾ ਲਈ ਸੀ, ਇੱਕ ਦਿਨ ਲੇਟ ਹੋ ਗਿਆ ਸੀ। ਹੁਣ ਆਪਾਂ ਉਸ ਤੋਂ ਬਾਅਦ ਹੋਰ ਨਵੇਂ ਏਰੀਏ 'ਚ ਸ਼ੁਰੂਆਤ ਕੀਤੀ ਆ। ਇੱਥੇ ਆਪਣੇ ਤਕਰੀਬਨ ਸੱਠ ਸੱਤਰ ਵਿਗੇ ਹੋ ਗਿਆ ਤੇ ਅਜੇ ਅੱਜ ਦਾ ਦਿਨ ਚੱਲੂਗੀ ਤੇ ਕੱਲ ਨੂੰ ਅੱਜ ਲਾ ਕੇ ਸ਼ਾਮ ਨੂੰ, ਕਿਉਂਕਿ ਅਸੀਂ ਲੇਟ ਹੋ ਗਏ ਥੋੜੇ ਜਿਹਾ, ਥੋੜਾ ਜਿਹਾ ਇੱਥੋਂ ਲੇਟ ਹੋ ਗਿਆ, ਯਾਨੀ ਕਿ ਪਹਿਲੇ ਪਿੱਛੇ ਲਾਇਆ, ਇੱਧਰ ਤਾਂ ਆਪਾਂ ਨੂੰ ਤਿੰਨ ਕੁ ਦਿਨ ਹੀ ਹੋਏ ਆ। ਇਹਦਾ ਤੁਹਾਨੂੰ ਦੱਸਦੇ ਆ ਕਿ ਇਹਦਾ ਇਹਨਾਂ ਬੰਦਿਆਂ ਨੇ ਆਪਾਂ ਨੇ ਇਹ ਕੀਤਾ ਕਿ ਸਾਡੇ ਬੇਈਮਾਨੀ ਨਾਪ ਕੇ ਵਿੱਘਾ ਤਿੰਨ ਕਨਾਲਾਂ ਦਾ ਸੱਤ ਸੌ ਰੁਪਈਆ ਨਾਪ ਕੇ ਲਓ ਤੁਸੀਂ।
ਕੀ ਆਂਦਾ? ਕੀ ਆਂਦਾ?
ਆਂਦਾ ਸ਼ੀਤਨ ਹੈ, ਸ਼ੀਤਨ ਹੈ।
ਕਿਹੜਾ ਤੇ ਸੀਤਾ ਨਹੀਂ, ਹੋਰ ਕੀ ਹੈ? क्या नाम है तुम्हारा?
शांतिलाल पंडित है।
गुरशांत लाल पंडित है।
हाँ।
अच्छा यार, उधर जाना है काटने?
आ जाना ना, आ जाना ना।
वो उधर ए, वो काट के फिर उधर जाएंगे,
बिल्कुल जाएंगे, सही बिल्कुल जाएंगे।
काट के फिर हम रवाना हो जाएंगे, ठीक है?
और कोई दिक्कत कोई दिक्कत नहीं है।
तो इसका पैसा आप दोगे कि वो देंगे?
अरे हाँ, अरे हम देंगे ना, हम देंगे।
अच्छा, पैसा ज्यादा तुम्हारे पास है। <laughs> आगे से मेरा नंबर सेव कर लो ते यहाँ मेरे को कॉल कर देना, हम आएंगे।
बिल्कुल बिल्कुल बिल्कुल, आपका नंबर ले लेंगे। बिल्कुल बिल्कुल, बहुत अच्छे, बहुत अच्छे लगे।
हम आपको कैसे बंदे लगे, अच्छे लगे? हाँ, अब एक तो किसी से झगड़ा नहीं करते फालतू का, एक आप मस्त बंदे हैं, ईमानदारी से।
बिल्कुल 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 बिल्कुल
यहाँ अब ये वीडियो बना के आप बैठ जाएंगे शामा में।
बिल्कुल बिल्कुल बिल्कुल।
ये निकाल दे। कौन है ये? कौन है ये?
ये निकालना।
भी उनका ही है ये भी।
हाँ, इनका ही।
भाई साहब, इसको ये कटवाते क्यों नहीं आप? जैसे ये इसमें वो लगे हुए हैं, ये फालतू के पौधे हैं, इसे कटवाते क्यों नहीं? जो जो बीच में है चना इसके बाद में इसको स्प्रे नहीं दिया आपने?
हाँ, ये बाद में आया सर। हैं?
स्प्रे नहीं किया इसके ऊपर, दवाई नहीं छिड़की, तो फिर का- काय के लिए निकले?
सड़के ना।
किधर?
और
ये बरसात बहुत आई।
कितना को बरसात है इधर?
बरसात बहुत है ना। हाँ,
बरसात कितनी को हुई है?
बहुत है बरसात।
अच्छा,
हाँ,
माड़ी नहीं हुई।
ठीक, आगे कुछ है उस पैप तो नहीं पड़ी आगे वहां? पैप
नहीं गया ना पाइप नहीं।
कुछ होगा आगे।
वो मोटा है ना,
<laughs> ਡਰ ਗਿਆ ਇੱਕ ਵਾਰੀ। ਹਾਂ, ਬੱਬੂ ਆ ਉਹ ਕੱਲ ਇੱਥੇ ਹੀ ਸੱਪ ਆ। ਓਏ, ਇੱਥੇ ਸੱਪ ਹੈਗਾ ਕੱਲ। कल हमने यहाँ पर वो देखा था, य- यहाँ था वो, इधर रहता है, इधर रहता है वो।
हाँ हाँ, हमारा रहता है। हाँ, यहाँ रहता है, पूरे खेत में रहता है।
कुछ वो किसी को कहता नहीं कुछ है।
नहीं नहीं, कुछ नहीं कहता।
हम तो भाग गए थे कल यहाँ देख के।
हाँ, कई बार यहाँ ऐसे ही कुंड मिला के यहाँ बैठा था।
हाँ।
देखो जी, नहीं, जंगल के जनावर जंगल में रहते हैं।
अच्छा, काटता तो नहीं ना किसी को? ਇੱਥੇ ਜੇ ਇੱਕ ਸੱਪ ਰਹਿੰਦਾ, ਸੱਪ ਆਪਣੇ ਤਾਂ ਲੋਕ ਕਹਿੰਦੇ ਉਹਨੂੰ ਡਮੂਈ ਵਗੈਰਾ ਕਹਿੰਦੇ ਆ, ਉਹ ਚੀਜ਼ ਰਹਿੰਦੀ ਹੈ ਇੱਥੇ। ਕੱਲ ਮੈਨੂੰ ਦਿਖੀ ਸੀ ਤੇ ਮੈਂ ਡਰ ਗਿਆ ਸੀ। ਕਾਲੇ ਰੰਗ ਦੀ ਸੀ ਵੈਸੇ, ਆਂਦੇ ਕਿਸੇ ਨੂੰ ਕੁਝ ਨਹੀਂ ਕਹਿੰਦੀ। ਇੱਥੇ ਬੈਠੀ ਸੀ ਕੱਲ, ਬੜੀ ਤਗੜੀ ਸੀ।
वो देख रहा उसमें रखा है।
ਹਾਂ, ਆ ਬੁੱਢਾ ਮੰਨ ਗਏ, ਵਢਾਈ ਜਾਂਦਾ, ਵਢਾਈ ਵਧੀਆ ਕਰਾ। ਇਹਦਾ ਆਪਣੇ ਬਲੇਡ ਬਲੂਡ ਟੁੱਟੇ ਨੇ,
देखना आता है बाहर जा।
ਲੇਟ ਹੀ ਬੜੇ ਹੋ ਗਏ। ਉਹ ਆਂ-
आज इंडिया के।
ਮੇਰੀ ਗੱਲ ਸੁਣ, ਇੱਧਰ ਆ, ਇੱਕ ਆਹ ਟੋਟਾ ਤੇ ਇੱਕ ਉਹ ਏ, ਇੰਨਾ ਕੁ ਹੈਗਾ ਤੇ ਉਧਰ ਹੈਗਾ ਥੋੜਾ ਬਸ ਇਹ ਨਿਬੜ ਜਾਣਾ ਪਾ ਆਰਾਮ। ਆਹੋ ਆਹੋ, ਇਹ ਇਹ ਕਿੰਨਾ ਕੁ ਨੱਕਾ ਹੈ? ਛੇ ਛੇ ਕਨਾਲਾਂ ਥਾਂ ਹੈ। ਹੌਲੀ ਭਾਵੇਂ ਮਾੜਾ ਜਿਹਾ ਵੱਢੀ ਜਾਵੇ, ਉਹਨਾਂ ਇੰਨੀ ਜਲਦਬਾਜ਼ੀ ਨਾ ਕਰ ਭਾਵੇਂ।
ਵੱਡਾ ਜਾਣਾ ਘੰਟਾ ਦਾ ਘੰਟਾ ਲੱਗ।
ਉਹ ਪੰਜ ਵਿਗੇ ਉਧਰ ਹੈਗੇ ਨੇ ਬਸ, ਉਹਦੇ ਚ ਕੋਈ ਨੀ ਗੰਦ ਗੁੰਦ ਹੈਗਾ। ਤੂੰ ਨੀ ਅੱਜ ਬਹਿੰਦਾ ਪਿਆ ਮਸ਼ੀਨ ਤੇ,
ਯਾਰ ਸਹੀ ਤਾਂ ਹੈ।
ਤੂੰ ਨੀ ਬਹਿੰਦਾ ਪਿਆ।
ਮੈਂ ਵੈਸੇ
ਨੱਕ ਸਾਫ਼ ਕਰੋ ਮਾੜਾ ਜਿਹਾ ਪਰ ਉਧਰ ਜਾ ਕੇ ਚੰਗਾ।
ਮੈਨੂੰ ਵੀਹ ਵੀਹ ਗਿਆ ਸੀ, ਵੀਹ ਇਹਨੇ ਕੋਈ ਪਾਣੀ ਦੇਣਾ।
ਹਾਂ, ਅਠਾਰਾਂ ਨੇ,
ਹਾਂ, ਸਹੀ ਦੱਸਾਂ।
ਇੱਕ ਹੋ ਗਿਆ, ਉੱਨੀ ਹੋ ਗਿਆ, ਉਹ ਕੋਈ ਨੀ ਵਿੱਚ ਗਿਣਨਾ ਨਾ।
ਉਹ ਦੋ ਵੀ।
ਦੋ ਆ ਹੋ ਗਿਆ, ਇੱਕ ਉਹ ਤਿੰਨ ਆ ਤੇ ਦੋ ਪੰਜ ਆ, ਪੰਜ ਤੇ ਦੋ ਸੱਤ ਆ ਤੇ ਦੋ ਉਧਰ ਨੌ ਤੇ ਇੱਕ ਆ ਦਸ ਆ। ਦਸ ਇੱਥੇ ਨੇ, ਚਾਰ ਉਹ ਵੱਢ ਕੇ ਚੌਦਾਂ, ਪੰਜ ਉਧਰ ਨੇ। ਤੇ ਬਾਕੀ ਹੋਰ ਆਂਦੇ ਨੇ, ਹੋਰ ਨੇ ਆਪਾਂ ਵੱਢਣਾ, ਆਪਾਂ ਪਿੱਛੇ ਚੱਲਨੇ ਆ ਉੱਥੇ। ਪਾਣੀ ਆ ਗਏ, ਬੰਦੇ ਸੇਵਾ ਵੀ ਕਰਦੇ ਆ ਬਹੁਤ ਇੱਥੇ। ਜਿਵੇਂ ਕਿ ਪਾਣੀ ਲੈ ਕੇ ਆਇਆ ਡਰਾਈਵਰ ਨੇ, ਪਾਣੀ ਮੰਗਿਆ, ਵੇਖ ਭੱਜ ਗਿਆ। ਖੁਸ਼ੀ ਬਹੁਤ ਇਹਨਾਂ ਨੇ ਮਸ਼ੀਨ ਦੀ, ਕਿਉਂਕਿ ਇਹਨਾਂ ਨੇ ਮਸ਼ੀਨ ਇਹਨਾਂ ਨੇ ਜਾਣੀ ਕਿ ਖੁਸ਼ੀ ਨਾਲ ਪਹਿਲੀ ਵਾਰ ਜਾਣੀ ਇਸ ਏਰੀਏ 'ਚ ਮਸ਼ੀਨ ਘੱਟ ਆਇਆ ਕਰਦੀ, ਆਉਂਦੀ ਨਹੀਂ ਤਕਰੀਬਨ ਇੱਧਰ। ਤੇ ਇਹਨਾਂ ਨੇ ਖੁਸ਼ੀ ਨਾਲ ਸ਼ੌਂਕ ਸ਼ੌਂਕ ਨਾਲ ਵਢਾ ਰਹੇ ਨੇ ਕਿ ਪਾਣੀ ਪੂਣੀ ਭੱਜ ਭੱਜ ਕਰ ਰਿਹਾ। ਸਵੇਰੇ ਚਾਹ ਵੀ ਪਈ ਦੋ ਤਿੰਨ ਵਾਰਾਂ। ਤੇ ਹੁਣ ਇਸ ਤੋਂ ਬਾਅਦ ਜੇ ਆਪਾਂ ਜਵਾਰ ਵੱਢਣੀ ਆ, ਤਕਰੀਬਨ ਅੱਠ ਵਿਗੇ ਥਾਂ ਹੈਗਾ ਜਵਾਰ ਤੇ ਉਹਦੀ ਵਢਾਈ ਕਰਨੀ ਹੁਣ ਇਸ ਤੋਂ ਬਾਅਦ। ਉਹ ਬੰਦਾ ਥੱਲੇ ਕਰ ਦੇਣਾ ਹੁਣ ਇਹਨੇ, ਉਹ ਭੱਜਿਆ ਹੀ। ਤੇ ਜਿਹੜਾ ਇਹ ਏਰੀਆ ਵੀਰ ਜੀ, ਇਹ ਏਰੀਆ ਬਹੁਤ ਵਧੀਆ ਹੈ, ਬਹੁਤ ਮਸਤ ਏਰੀਆ ਹੈ। ਬੰਦੇ ਕਦਰ ਵੀ ਕਰਦੇ ਆ ਤੇ ਇਹ ਵਢਾ ਵੀ ਰਿਹਾ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੁਣ ਚਣੇ ਦਾ ਟਾਈਮ ਹੈ ਜਿਹੜਾ ਨਾ, ਚਨਾ ਲੇਟ ਹੋ ਰਿਹਾ, ਛੋਲੇ ਯਾਨੀ ਕਿ ਲੇਟ ਹੋ ਰਿਹਾ, ਛੋਲਿਆਂ ਦੀ ਲੇਟ ਕਰਕੇ ਵਢਾਈ ਕਰਾ ਰਿਹਾ ਵੀ। ਜਿਵੇਂ ਵੀ ਜਵਾਰ ਵੀ ਹੁਣ ਤੁਹਾਨੂੰ ਦੱਸਿਆ, ਜਿਵੇਂ ਚਾਰ ਵਿਗੇ ਅੱਠ ਵਿਗੇ ਜਵਾਰ ਆਪਾਂ ਵੱਢਣੀ ਆ। ਤੇ ਉਹ ਬੰਦਾ ਕਹਿੰਦਾ, ਮੈਨੂੰ ਇਹ ਪੁੱਛਿਆ ਕਿ ਕਿਉਂ ਵਢਵਾ ਰਿਹਾ, ਕਹਿੰਦਾ ਮੈਂ ਵੀ ਚਨੇ ਤੋਂ ਲੇਟ ਹੋ ਰਿਹਾ, ਚਨਾ ਇਸ ਤੋਂ ਬਾਅਦ ਬਣਾ, ਕਿਉਂਕਿ ਚਨੇ ਦਾ ਟਾਈਮ ਨਿਕਲਦਾ ਜਾ ਰਿਹਾ। ਤੇ ਹੋ ਸਕਦਾ ਸਾਨੂੰ ਇੱਥੇ ਜਵਾਰ ਵੀ ਵੱਢਣੀ ਪਵੇ, ਇਹ ਅਜੇ ਕੁਝ ਕਹਿ ਰਹੇ ਜੇ ਕੋਟਾ ਲੇਟ ਆ ਜੇ ਚਾਰ ਦਿਨ, ਇਹ ਤੋਂ ਬਾਅਦ ਆਪਾਂ ਸ਼ਾਇਦ ਇੱਥੇ ਜਵਾਰ ਵੀ ਵੱਢੀਏ। ਫਿਰ ਜਾਂਦੇ ਆ ਕੋਟੇ ਏਰੀਏ 'ਚ ਤੇ ਉੱਥੇ ਦੇਖਾਂ ਉੱਥੇ ਕੀ ਫਸਲ ਹੀ ਕਹਿੰਦੇ ਆ ਘੱਟ ਹੈ, ਤੀਹ ਪਰਸੈਂਟ ਵਗੈਰਾ ਫਸਲ ਹੈ ਇਸ ਸਾਲ। ਤੇ ਚਲੋ ਆਪਣਾ ਵਾਹਿਗੁਰੂ ਨੇ ਇੱਥੇ ਹਿਸਾਬ ਤਾਂ ਵਧੀਆ ਆਪਣਾ ਇੱਥੇ ਚੱਲੀ ਜਾਂਦਾ। ਤੇ ਆਪਾਂ ਕੋਟੇ ਕੀ ਕਰਨਾ, ਜਾ ਬੈਠਣਾ ਵੀ ਚਾਰ ਦਿਨ, ਵੈਸੇ ਤਾਂ ਬੈਠਣਾ ਹੀ ਪਵੇਗਾ ਆਪਾਂ ਨੂੰ। ਤੇ ਬਾਕੀ ਇਹਨਾਂ ਨੇ ਜੀ ਰੋਟੀ ਚਾਹ ਚਾਹ ਬਣਾਈ ਸਵੇਰੇ ਦੋ ਵਾਰ ਪਿਆਈ ਆਪਾਂ ਨੂੰ। ਹੁਣ ਰੋਟੀ ਕਹਿੰਦੇ ਲਿਆਉਣੀ ਆ, ਰੋਟੀ ਆਉਣੀ ਆ, ਕਿਉਂਕਿ ਆਪਾਂ ਤਾਂ ਜਾਵਾਂਗੇ ਡੇਰੇ ਤੇ ਰੋਟੀ ਖਾਵਾਂਗੇ ਉੱਥੇ ਜਾ ਕੇ, ਇੱਥੇ ਆਪਾਂ ਨਹੀਂ ਖਾਂਦੇ, ਇੱਥੇ ਡਰਾਈਵਰਾਂ ਵਾਸਤੇ ਡਰਾਈਵਰਾਂ ਨੂੰ ਖਵਾ ਦਿੰਦੇ। ਤੇ ਡੇਰਾ ਆਪਣਾ ਹੈਗਾ ਜੀ ਇੱਥੋਂ ਤਕਰੀਬਨ ਪੰਦਰਾਂ ਕਿਲੋਮੀਟਰ, ਜਿੱਥੇ ਆਪਾਂ ਆਪਣਾ ਸਮਾਨ ਵਗੈਰਾ ਪਿਆ ਨਾ, ਇੱਥੋਂ ਤਕਰੀਬਨ ਪੰਦਰਾਂ ਕਿਲੋਮੀਟਰ।
ਤੇ ਉਹਦੇ ਕਰਕੇ ਆਪਾਂ ਉੱਥੇ ਜਾਵਾਂਗੇ, ਇੱਕ ਵਾਰੀ ਬੰਦੇ ਦਾ ਪਤਾ ਕਰਾਂਗੇ ਨਾਲੇ ਜੀ। ਇਸ ਤੋਂ ਬਾਅਦ ਇੱਥੇ ਨਿਬੜ ਗਿਆ ਜੀ। ਇਹ ਦੋ ਵਿੱਘਾਂ ਨੂੰ ਲੱਗੀ ਆ ਮਸ਼ੀਨ ਤੇ ਦੋ ਇੱਧਰ ਨਾਲ ਆ, ਚਾਰ ਹੈ, ਇੱਕ ਵਿੱਘਾ ਹੈ। ਇਹ ਵਿੱਘਾ ਜਿਹੜਾ ਸਹੀ ਦੱਸ ਰਿਹਾ ਜੀ, ਇੱਥੇ ਤਿੰਨ ਕਨਾਲਾਂ ਦੇ ਦੱਸ ਰਿਹਾ, ਦੋ ਢਾਈ ਕੁ ਕਨਾਲਾਂ ਦੇ ਦੱਸ ਰਿਹਾ ਵਿੱਘਾ, ਤਿੰਨਾਂ ਦਾ ਵੀ ਨਹੀਂ ਹੈਗਾ। ਤੇ ਢਾਈ ਕਨਾਲ ਦਾ ਸੱਤ ਸੌ ਰੁਪਇਆ ਰੇਟ ਦੇ ਰਿਹਾ, ਬਿਲਕੁਲ ਜਾਇਜ਼ ਰੇਟ ਵਿੱਘੇ ਦੱਸ ਰਿਹਾ। ਬੰਦੇ ਇਮਾਨਦਾਰ ਨੇ। ਬਾਕੀ ਜੇ ਪੈਸੇ ਲੈ ਨਹੀਂ ਗਏ, ਲਏ ਤਾਂ ਪਤਾ ਚੱਲੂਗਾ ਜੇ ਲੈਣੇ ਆ ਪੈਸੇ ਆਪਾਂ, ਇਮਾਨਦਾਰ ਨੇ ਕਿ ਬੇਈਮਾਨ ਨੇ। ਵੈਸੇ ਲੱਗਦੇ ਤਾਂ ਚੰਗੇ ਆ ਬੰਦੇ। ਤੇ ਗੱਲ ਕੀਤੀ ਵੀ ਵਿੱਘੇ ਦੇ ਹਿਸਾਬ ਨਾਲ ਸੱਤ ਸੌ ਰੁਪਏ ਲੱਗੂਗਾ, ਨੇ ਕੋਈ ਗੱਲ ਨਹੀਂ ਮਿਣ ਕੇ। ਤੇ ਪਹਿਲਾਂ ਅਸੀਂ ਕੀ ਕੰਮ ਕਰਦੇ ਸੀ ਇੱਧਰ? ਪਹਿਲਾਂ ਅਸੀਂ ਚਲਾਉਂਦੇ ਰਹੇ ਹਜ਼ਾਰ ਰੁਪਏ ਦੇ ਹਿਸਾਬ ਨਾਲ, ਹਜ਼ਾਰ ਰੁਪਏ ਵਿੱਘੇ ਦੇ ਹਿਸਾਬ ਨਾਲ, ਕਿਉਂਕਿ ਉਹ ਵੀ ਅੰਦਾਜ਼ਾ ਹੀ ਲਾ ਦਿੰਦੇ ਸੀ ਇੰਨੇ ਵਿੱਘੇ, ਕਿਉਂਕਿ ਉਹਨਾਂ ਵਿੱਚੋਂ ਪੰਜ ਚਾਰ ਘੱਟ ਦੱਸਣੇ, ਕਿਉਂਕਿ ਰੇਟ 'ਚ ਆਪਣਾ ਜ਼ਿਆਦਾ ਸੀ। ਤੇ ਆਪਾਂ ਕਿੱਲਿਆਂ ਦਾ ਹਿਸਾਬ ਲਾ ਲੈਂਦੇ ਸੀ, ਚੱਲ ਹਜ਼ਾਰ ਰੁਪਏ ਦੇ ਹਿਸਾਬ ਨਾਲ ਚੱਲ ਵੱਢੀ ਜਾਂਦੇ। ਹੁਣ ਇਹਨਾਂ ਨਾਲ ਗੱਲ ਹੋਈ ਆ, ਹੁਣ ਕਹਿੰਦੇ ਤੁਸੀਂ ਮਿਣ ਕੇ ਲਓ ਫੋਨ ਤੇ, ਸੱਤ ਸੌ ਰੁਪਈਆ ਵਿੱਘੇ ਦਾ, ਤੇ ਆਪਦਾ ਫੋਨ ਫੋਨ ਤੇ ਮਿਣ ਕੇ ਤੇ ਤੁਸੀਂ ਵੱਢੀ ਜਾਓ ਤੇ ਪੈਸੇ ਲਈ ਜਾਓ। ਉਸ ਹਿਸਾਬ ਨਾਲ ਹੁਣ ਆਪਾਂ ਵੱਢ ਰਹੇ ਹਾਂ, ਆਪਦਾ ਫੋਨ ਤੇ ਦੇਖ ਲਈਦਾ ਕਿੰਨਾ, ਉਹਨੇ ਪੈਸੇ ਦੇ ਦਿੰਦੇ ਆ। ਤੇ ਹੁਣ ਤੁਹਾਨੂੰ ਵਿਖਾਉਣੇ ਵੀ ਛੋਟਾ ਜਿਹਾ ਇੱਥੇ ਬਿਲਕੁਲ ਕਿਆਰਾ ਜਿਹਾ ਹੈ ਤੇ ਇੱਕ ਵਿੱਘਾ ਹੈ, ਉਹ ਤੁਹਾਨੂੰ ਦਿਖਾਉਂਦਾ ਮੈਂ। ਆਇਆ ਜੀ ਸਾਹਮਣੇ ਉਹ ਪਰੇ ਦਾ ਨਰਮਾ ਛੋਟਾ ਜਿਹਾ ਇੱਕ ਵਿੱਘਾ ਜਿਹੜਾ ਹੈਗਾ।